ਨੇ ਥੱਲੇ ਅੰਡਰ ਬ੍ਰਿਜ ਬਣਿਆ ਕੋਈ ਉਹ ਉੱਥੇ ਵੀ ਕਹਿੰਦੇ ਆ ਵੀ ਟਰੈਕਟਰ ਵੀ ਪਾਸ ਨਹੀਂ ਹੁੰਦਾ ਤੇ ਉੱਥੋਂ ਇਹ ਬੰਦ ਕਰ ਰੱਖਿਆ ਜਿਹੜੀ ਸਰਕਾਰ ਆਪਦੀਆਂ ਕੋਝੀਆਂ ਸਿਆਸਤਾਂ ਤੋਂ ਬਾਜ਼ ਆ ਜੇ, ਇਹਨਾਂ ਨੂੰ ਐ ਆ ਵੀ ਸ਼ਹਿਰ ਵਾਲੇ ਤੰਗ ਹੋਣ ਤੇ ਕਿਸਾਨਾਂ ਦੇ ਨਾਲ ਲੜਨ।
ਜੀ, ਜੀ, ਜੀ।
ਅਸੀਂ ਜੇ ਗਏ ਤਾਂ ਪੁੱਲ ਉੁਤੋਂ ਦੀ ਜਾਵਾਂਗੇ ਤੇ ਤੁਹਾਡੇ ਬੈਰੀਕੇਡ ਤੋੜ ਕੇ ਜਾਵਾਂਗੇ। ਅਸੀਂ ਥੱਲੇ ਦੀ ਜਿਹੜਾ ਅੰਡਰ ਬ੍ਰਿਜ ਬਣਿਆ, ਚੋਰ ਮੋਰੀ ਉਹਦੀ ਵਿੱਚ ਦੀ ਨਹੀਂ ਟੱਪਦੇ। ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਅਸੀਂ ਕੱਲ ਦੇ ਆਏ ਆ, ਤੁਸੀਂ ਸਾਨੂੰ ਪਤਾ ਲੱਗਿਆ ਵੀ ਮਹੀਨੇ ਤੋਂ ਬੰਦ ਆ ਤਾਂ ਉਹਨੂੰ ਖੋਲੋ ਜੀ। ਸਾਡੇ ਧਿਆਨ ਦੇ ਵਿੱਚ ਜਦੋਂ ਅੱਜ ਆਇਆ ਵੀ ਇਹਨਾਂ ਨੇ ਥੱਲੇ ਅੰਡਰ ਬ੍ਰਿਜ ਬਣਿਆ ਕੋਈ ਉਹ ਉੱਥੇ ਵੀ ਕਹਿੰਦੇ ਆ ਵੀ ਟਰੈਕਟਰ ਵੀ ਪਾਸ ਨਹੀਂ ਹੁੰਦਾ ਤੇ ਉੱਥੋਂ ਇਹ ਬੰਦ ਕਰ ਰੱਖਿਆ ਜਿਹੜੀ ਸਰਕਾਰ ਆਪਦੀਆਂ ਕੋਝੀਆਂ ਸਿਆਸਤਾਂ ਤੋਂ ਬਾਜ਼ ਆ ਜੇ, ਇਹਨਾਂ ਨੂੰ ਐ ਆ ਵੀ ਸ਼ਹਿਰ ਵਾਲੇ ਤੰਗ ਹੋਣ ਤੇ ਕਿਸਾਨਾਂ ਦੇ ਨਾਲ ਲੜਨ।
ਜੀ, ਜੀ, ਜੀ।
ਇਦੋਂ ਉਲਟ ਹੋਇਆ, ਉਹ ਵੀਰ ਸਾਡੇ ਕੋਲੇ ਸਿਫਾਰਸ਼ ਲੈ ਕੇ ਆਏ ਆ, ਠੀਕ ਆ। ਇਹ ਨਾ ਹੋਵੇ ਵੀ ਉਹ ਜਿਵੇਂ ਤੁਸੀਂ ਕਹਿਣਾ ਵੀ ਸਾਨੂੰ ਵੀ ਪਤਾ ਲੱਗ ਗਿਆ ਐਸਡੀਐਮ ਸਾਹਿਬ ਕੋਲੇ ਗਏ ਸੀ ਤੇ ਉਹ ਕਹਿੰਦੇ ਵੀ ਸਾਨੂੰ ਪਤਾ ਨਹੀਂ, ਤਾਂ ਫਿਰ ਕੱਲ ਨੂੰ ਇਹ ਨਾ ਹੋਵੇ ਵੀ ਸਾਨੂੰ ਸਾਡੇ ਲੀਡਰਾਂ ਨਾਲ ਗੱਲ ਕਰਕੇ, ਕਿਸਾਨ ਲੀਡਰ ਜੋ ਸਾਡੇ ਦੋਵੇਂ ਫੋਰਮ ਹੈ ਉਹਨਾਂ ਨਾਲ ਗੱਲ ਕਰਕੇ ਕੋਈ ਪ੍ਰੋਗਰਾਮ ਦੇਣਾ ਪੈ ਜੇ ਸ਼ਹਿਰ ਵਾਸੀਆਂ ਦੇ ਨਾਲ ਖੜਨ ਦਾ, ਤਾਂ ਫਿਰ ਆ ਜਿਹੜਾ ਇੱਕ ਵੱਖਰਾ ਨਾ ਸਿਸਟਮ ਬਣ ਜੇ, ਫਿਰ ਐਸਡੀਐਮ ਸਾਹਿਬ ਦੀ ਜ਼ਿੰਮੇਵਾਰੀ ਜਿਹੜੀ ਪਰਚਿਆਂ ਦੀ ਹੋ ਜਾਣੀ ਹੈ ਵੀ ਕਿਸਾਨਾਂ ਦੇ ਕਿੱਧਰ ਦੀ ਤੌਰ ਤੇ ਪਾਉਣੇ ਆ, ਤਾਂ ਫਿਰ ਇਹ ਨਾ ਹੋਵੇ ਵੀ ਸਾਨੂੰ ਕੋਈ ਵੱਖਰੀ ਲੜਾਈ ਦੇਣੀ ਪਵੇ ਰਾਹ ਖੁਲ੍ਹਾਉਣ ਤੇ। ਜੋ ਫਿਰ ਵੀ ਪ੍ਰਸ਼ਾਸਨ ਨੂੰ ਅਸੀਂ ਤੁਹਾਨੂੰ ਇਹ ਦੱਸ ਦਈਏ, ਅਸੀਂ ਰੋਜ਼ ਸਪੀਕਰ ਤੋਂ ਸਵੇਰੇ ਵੀ ਅਨਾਉਂਸਮੈਂਟ ਕਰਾਂਗੇ ਤੇ ਰਹਿ ਰਾਸ ਹੁੰਦਾ ਜਾਂ ਸਵੇਰੇ ਜਦੋਂ ਵੀ ਸਾਡੀ ਸਟੇਜ ਚੱਲਦੀ ਅਸੀਂ ਅਨਾਉਂਸਮੈਂਟ ਇਹਨਾਂ ਨੂੰ ਵਾਰ-ਵਾਰ ਅਪੀਲ ਕਰਾਂਗੇ ਤੇ ਭਰੋਸਾ ਦਿੰਨੇ ਆ ਵੀ ਅਸੀਂ ਜੇ ਗਏ ਤਾਂ ਪੁੱਲ ਉੁਤੋਂ ਦੀ ਜਾਵਾਂਗੇ ਤੇ ਤੁਹਾਡੇ ਬੈਰੀਕੇਡ ਤੋੜ ਕੇ ਜਾਵਾਂਗੇ। ਅਸੀਂ ਥੱਲੇ ਦੀ ਜਿਹੜਾ ਅੰਡਰ ਬ੍ਰਿਜ ਬਣਿਆ, ਚੋਰ ਮੋਰੀ ਉਹਦੀ ਵਿੱਚ ਦੀ ਨਹੀਂ ਟੱਪਦੇ। ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਅਸੀਂ ਕੱਲ ਦੇ ਆਏ ਆ, ਤੁਸੀਂ ਸਾਨੂੰ ਪਤਾ ਲੱਗ ਗਿਆ ਵੀ ਮਹੀਨੇ ਤੋਂ ਬੰਦ ਆ ਤਾਂ ਉਹਨੂੰ ਖੋਲੋ। ਕਿ ਜਿਹੜਾ ਤੁਸੀਂ ਦੇਖੋ ਜਿੱਥੋਂ ਟਰੈਕਟਰ ਪਾਸ ਨਹੀਂ ਹੁੰਦਾ, ਕਿ ਇਹਨਾਂ ਦੇ ਅਫਸਰਾਂ ਦਾ ਦਿਮਾਗ ਨਹੀਂ ਇੰਨਾ, ਜਿੱਥੋਂ ਟਰੈਕਟਰ ਨਹੀਂ ਪਾਸ ਹੁੰਦਾ ਤੇ ਤੁਸੀਂ ਉਹਨੂੰ ਬੰਦ ਕਰੀ ਬੈਠੇ ਹੋ। ਤੇ ਅਸੀਂ ਤਾਂ ਟਰੈਕਟਰ ਛੱਡ ਕੇ ਜਾਣਾ ਹੀ ਨਹੀਂ, ਤੁਰ ਕੇ ਅਸੀਂ ਜਾਣਾ ਨਹੀਂ। ਤੇ ਲੋਕਾਂ ਨੂੰ ਜਿਹੜੀ ਕਾਰ ਆ, ਛੋਟੇ ਵਹੀਕਲ ਟੱਪਣ ਦੇ, ਮੋਟਰਸਾਈਕਲ ਕਿਉਂ ਪਰੇਸ਼ਾਨ ਕਰਿਆ, ਉਹ ਖੋਲੋ। ਤਾਂ ਇਹ ਨਾ ਹੋਵੇ ਕਿ ਬਾਅਦ ਦੇ ਵਿੱਚ ਸਾਨੂੰ ਕੋਈ ਇਹਨਾਂ ਸ਼ਹਿਰ ਵਾਸੀਆਂ ਦੀ ਮੁਸ਼ਕਲਾਂ ਦੇ ਸਾਹਮਣਾ ਕਰ, ਜਿਹੜੇ ਸਾਨੂੰ ਦੱਸ ਕੇ ਗਏ ਉਹਨਾਂ ਨਾਲ ਖੜੀਏ, ਤਾਂ ਫਿਰ ਇਹ ਦੂਜੇ ਪਾਸੇ ਸਾਡੇ ਤੇ ਪਰਚੇ ਪਾਉ ਵੀ ਇਹ ਰਾਹ ਖੁਲਾਤਾ ਜਾਂ ਉਹ ਕਰਾਤਾ। ਇਹ ਹੁਣ ਪ੍ਰਸ਼ਾਸਨ ਜ਼ਿੰਮੇਵਾਰ ਹੈ, ਇਹਨੂੰ ਖੋਲ ਦੇਣਾ। ਅਪੀਲ ਅਸੀਂ ਫਿਰ ਵੀ ਅਪੀਲ ਕਰਦੇ ਹਾਂ ਤੇ ਭਰੋਸਾ ਦਿੰਨੇ ਆ ਵੀ ਅਸੀਂ ਥੱਲੇ ਦੀ ਨਹੀਂ ਟੱਪਦੇ।
ਬਾਈ ਲਗਾਤਾਰ ਡੱਬਵਾਲੀ ਦਾ ਐਸਪੀ ਕਹਿੰਦਾ ਇਹ ਕਿਸਾਨ ਹੈ, ਕਿਸਾਨਾਂ ਦੀ ਜ਼ਿੰਮੇਵਾਰੀ ਤੁਸੀਂ ਲੈ ਲਓ, ਅਸੀਂ ਰਾਹ ਖੋਲ ਦਿੰਦੇ ਹਾਂ।
ਬਾਈ ਕਿਸਾਨਾਂ ਦੀ ਅਸੀਂ ਐਸਪੀ ਆ ਜੇ, ਇੱਥੇ ਸਾਡੇ ਅਹੁਦੇਦਾਰ ਬੈਠੇ ਆ, ਜਿਹੜਾ ਐਸਡੀਐਮ ਆ ਜੇ, ਕੋਈ ਆ ਜੇ, ਜ਼ਿੰਮੇਵਾਰੀ ਇਹਨਾਂ ਵੀ ਉਹ ਥੱਲੜਾ ਜਿਹੜਾ ਅੰਡਰ ਬ੍ਰਿਜ ਹੈ ਜਿੱਥੋਂ ਦੀ ਟਰੈਕਟਰ ਪਾਸ ਨਹੀਂ ਹੁੰਦਾ, ਅਸੀਂ ਉੱਥੋਂ ਦੀ ਨਹੀਂ ਜਾਵਾਂਗੇ। ਸ਼ਹਿਰ ਵਾਲਿਆਂ ਨੂੰ ਜਿਹੜਾ ਤਕਲੀਫ ਨਾ ਦਿੱਤੀ ਜਾਵੇ। ਜ਼ਿੰਮੇਵਾਰੀ ਇਹਨਾਂ ਵੀ ਉਹ ਥੱਲੜਾ ਜਿਹੜਾ ਅੰਡਰ ਬ੍ਰਿਜ ਹੈ ਜਿੱਥੋਂ ਦੀ ਟਰੈਕਟਰ ਪਾਸ ਨਹੀਂ ਹੁੰਦਾ, ਅਸੀਂ ਉੱਥੋਂ ਦੀ ਨਹੀਂ ਜਾਵਾਂਗੇ। ਸ਼ਹਿਰ ਵਾਲਿਆਂ ਨੂੰ ਜਿਹੜਾ ਤਕਲੀਫ ਨਾ ਦਿੱਤੀ ਜਾਵੇ।